ਕੌਮੀ ਪ੍ਰਧਾਨ ਰਾਹੁਲ ਗਾਂਧੀ ਵੱਲੋਂ ਗਰੀਬਾਂ ਦੇ ਖਾਤਿਆਂ ਵਿੱਚ 72,000 ਰੁਪਏ ਭੇਜਣ ਦੇ ਐਲਾਨ ਦਾ ਲਾਹਾ ਲੈਣ ਲਈ ਪੰਜਾਬ ਕਾਂਗਰਸ ਵੀ ਹੁਣ ਜੁਟ ਗਈ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ ਗਰੀਬਾਂ ਦੇ ਖਾਤਿਆਂ ਵਿੱਚ 72,000 ਰੁਪਏ ਭੇਜਣ ਦਾ ਐਲਾਨ ਕਰਕੇ ਰਾਹੁਲ ਗਾਂਧੀ ਨੇ ਦੇਸ਼ ਦੇ ਲੋਕਾਂ ਨੂੰ ਗਰੀਬੀ ਵਿੱਚੋਂ ਕੱਢਣ ਲਈ ਇਤਿਹਾਸਕ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਰਾਹੁਲ ਗਾਂਧੀ ਨੇ ਦੇਸ਼ ਦੇ ਲੋਕਾਂ ਨੂੰ ਨਵਾਂ ਰਾਹ ਵਿਖਾਇਆ ਹੈ। ਉਹਨਾਂ ਇਹ ਵੀ ਕਿਹਾ ਕਿ ਸਾਰੇ ਗਰੀਬਾਂ ਨੂੰ 72,000 ਰੁਪਏ ਮਿਲਣਗੇ। ਜਾਖੜ ਨੇ ਦੱਸਿਆ ਕਿ ਜੇਕਰ ਕਾਂਗਰਸ ਦੀ ਸਰਕਾਰ ਬਣੀ ਤਾਂ ਸਾਲਾਨਾ 72,000 ਰੁਪਏ ਗਰੀਬਾਂ ਦੇ ਖਾਤਿਆਂ ਵਿੱਚ ਪਾਏ ਜਾਣਗੇ।
ਤਾਈਂ ਦੇ ਜਿਹੜੇ ਗਰੀਬਾਂ ਦੇ ਕੋਲ 150 ਰੁਪਈਆ, 200 ਰੁਪਈਏ ਦਿਹਾੜੀ ਦੇ ਹਿਸਾਬ ਨਾਲ ਜਿਹੜੇ ਕੰਮ ਕਰ ਰਹੇ ਹੈ, ਉਹਨਾਂ ਦਾ ਜਿਹੜਾ ਸ਼ਾਰਟਫਾਲ ਹੈ, ਹਰੇਕ ਪਰਿਵਾਰ ਨੂੰ 10%, 20% ਜਿਹੜੇ ਲੋਕ ਹੈ, ਉਹਨਾਂ ਨੂੰ 6000 ਰੁਪਈਆ ਮਹੀਨੇ ਦੇ ਔਸਤ ਦੇ ਨਾਲ 72,000 ਰੁਪਈਆ ਹਰੇਕ ਗਰੀਬ ਪਰਿਵਾਰ ਨੂੰ ਸਰਕਾਰ ਉਹਦੇ ਖਾਤੇ 'ਚ ਪਾਊਗੀ। ਨਾ ਸਿਰਫ ਉਹਦੇ ਖਾਤੇ 'ਚ ਪਾਊਗੀ, ਬਲਕਿ ਰਾਹੁਲ ਗਾਂਧੀ ਜੀ ਨੇ ਜਿਹੜਾ ਮਹਿਲਾ ਸਸ਼ਕਤੀਕਰਨ ਦਾ ਪ੍ਰੋਗਰਾਮ ਚਾਲੂ ਕੀਤਾ ਹੈ, ਵੂਮਨ ਐਮਪਾਵਰਮੈਂਟ ਦਾ, ਸਰਕਾਰ ਦੀ ਕੋਸ਼ਿਸ਼ ਹੋਊਗੀ ਵੀ ਆਹ ਜਿਹੜਾ ਪੈਸਾ ਟਰਾਂਸਫਰ ਹੋਊਗਾ 72,000 ਰੁਪਈਆ, ਉਹ ਘਰ ਦੀ ਜਿਹੜੀ ਮਹਿਲਾ ਹੈ ਉਹਦੇ ਅਕਾਊਂਟ 'ਚ ਟਰਾਂਸਫਰ ਹੋਊ।
ਉਹਨਾਂ ਕਿਹਾ ਕਿ ਪਹਿਲਾਂ ਵੀ ਕਾਂਗਰਸ ਨੇ ਗਰੀਬਾਂ ਲਈ ਮਨਰੇਗਾ ਯੋਜਨਾ ਸ਼ੁਰੂ ਕੀਤੀ ਸੀ, ਪਰ bjp ਨੇ ਆਪਣੀ ਮੋਹਰ ਲਾ ਕੇ ਯੋਜਨਾ ਚਲਾਈ। ਉਹਨਾਂ ਦੱਸਿਆ ਕਿ ਸਾਰੇ ਪਿੰਡਾਂ 'ਚ ਮਨਰੇਗਾ ਦਾ ਕੰਮ ਚੱਲ ਰਿਹਾ ਹੈ। Bureau report, Punjab today.